ਰਵਿੰਦਰ ਸਿੰਘ ਭਿੰਡਰ ਮੁਕੇਰੀਆਂ ਆਪਣੇ ਭਿੰਡਰ バス ਸਰਵਿਸ ਕੀ ਕੀ ਸਮੱਸਿਆ ਆ ਰਹੀ ਹੈ ਤੁਹਾਨੂੰ ਸਮੱਸਿਆ ਸਾਰੀ ਆ ਰਹੀ ਆ ਪਹਿਲੀ ਗੱਲ ਤਾਂ ਅਸੀਂ ਤੁਹਾਡਾ ਜਿੰਨੇ ਆਣ ਕੇ ਸਾਡੀ ਗੱਲ ਸੁਣੀ ਆ ਮੀਡੀਆ ਟਾਈਮ ਟੇਬਲ ਸੰਬੰਧੀ ਆ ਜੀ ਟਾਈਮ ਟੇਬਲ ਸੰਬੰਧੀ ਐਦਾ ਵਾ ਮੈਂ ਤੇ ਮੇਰੇ ਵੀਰ ਵੱਡੇ ਵੀਰ ਜੀ ਖੜੇ ਨੇ ਪਾਲ バス ਵਾਲੇ ਅਸੀਂ ਘਟੋ ਘਟ 2.5 ਸਾਲ ਤੋਂ ਬੱਸਾਂ ਦਾ ਟੈਕਸ ਧਾਰ ਰਹੇ ਆ ਕੁਝ ਦੋ ਤਿੰਨ ਬੱਸਾਂ ਇਹਦੀਆਂ ਨੇ ਚਾਰ ਪੰਜ ਮੇਰੀਆਂ ਨੇ ਜਿਹੜੀਆਂ ਕਿ ਬਿਲਕੁਲ ਰੋੜ ਤੇ ਚੱਕਾ ਜਾਮ ਖੜੀਆਂ ਬਸ ਸਟੈਂਡ ਜਾ ਕੇ ਵੇਖ ਸਕਦੇ ਹੋ ਬੁੱਡੇਵਾਲ ਪਿੰਡ ਵੀੜ ਸਕਦੇ ਹੋ ਮਹਿਦਪੁਰ ਜਾ ਕੇ ਵੇਖ ਸਕਦੇ ਜਿਹੜੀਆਂ ਬੱਸਾਂ ਸਾਡੀਆਂ ਖੜੀਆਂ ਨੇ ਉਹਨਾਂ ਦਾ ਅੱਜ ਦੀ ਤਰੀਕ ਤੇ ਅਸੀਂ ਮੋਬਾਈਲ ਤੇ ਤੁਹਾਨੂੰ ਐਮ ਐਮ ਪ੍ਰਬੰਧ ਤੇ ਦੱਸ ਸਕਦੇ ਆ ਕਿ ਜਿਨ੍ਹਾਂ ਦਾ ਇੱਕ ਕੁਆਟਰ ਦਾ ਤਿੰਨ ਮਹੀਨਿਆਂ ਦਾ ਟੈਕਸ ਅਸੀਂ ਮਿੰਨੀ ਬੱਸ ਵਾਲੇ ਐਡਵਾਂਸ ਤਾਰਦੇ ਆ ਠੀਕ ਹੈ ਜੀ ਅਸੀਂ ਕੱਲ ਵੀ ਗਏ ਸੀ ਕੱਲ ਵੀ ਸਾਡੀ ਕੋਈ ਉੱਥੇ ਸੁਣਵਾਈ ਨਹੀਂ ਹੋਈ ਇਹ ਅਜੇ ਜਿਹੜੇ ਲੋਕ ਡੰਗਰ ਲੈ ਕੇ ਮੰਡੀਆਂ 'ਚ ਜਾਂਦੇ ਨੇ ਉਹਨਾਂ ਦੀ ਵੀ ਥੋੜੀ-ਬੋਤੀ ਸੁਣਵਾਈ ਹੁੰਦੀ ਆ ਸਾਡੀ ਜਿਹੜੀ ਹੈ ਕੋਈ ਸੁਣਵਾਈ ਨਹੀਂ ਅਸੀਂ ਪ੍ਰੋਪਰ ਟੈਕਸ ਤਾਰਦੇ ਆਂ ਪਾਸਿੰਗਾ ਕਰਾ ਰਹੇ ਆਂ ਹਰ ਚੀਜ਼ ਜਿਹੜਾ ਹੈ ਵਾ ਟਾਈਮ ਟੂ ਟਾਈਮ ਕਰਾ ਰਹੇ ਆਂ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਰਕਾਰ ਜਤਨਸ਼ੀਲ ਹੈ ਅਸੀਂ ਸਰਕਾਰ ਤੇ ਗੰਦੂਪਰੇ ਤੋਂ ਨਹੀਂ ਕਰਦੇ ਪਰ ਜਿਹੜੇ ਆਰਟੀਆ ਸਾਹਿਬ ਟੀਟੀਆਈ ਹਸ਼ਾਰਪੁਰ ਰੋਡਵੇਜ ਬਿਲਕੁਲ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ ਨਿੱਕੀ ਜੀ ਗੱਲ ਹੁੰਦੀ ਉੱਠ ਕੇ ਭੱਜ ਜਾਂਦਾ ਆ ਅੱਜ ਵੀ ਅਸੀਂ ਜੀਐਮ ਸਾਹਿਬ ਨੂੰ ਮਿਲ ਲਗੇ ਸਾਨੂੰ ਨਹੀਂ ਮਿਲਿਆ ਤੇ ਜੀਐਮ ਸਾਹਿਬ ਨਹੀਂ ਮਿਲੇ ਫਿਰ ਜਤਿੰਦਰ ਕੁਮਾਰੀ ਸਾਨੂੰ ਉੱਥੇ ਮਿਲਿਆ ਤੇ ਅਸੀਂ ਉਹਨੂੰ ਕਹਿ ਕੇ ਆਏ ਆ ਕਿ ਭਾਈ ਸਾਹਿਬ ਜੂ ਸਾਡੇ ਨਾਲ ਬਹੁਤ ਜ਼ਿਆਦਾ ਨਜ਼ਾਇਜ਼ ਕਰ ਰਹੇ ਆ ਤੇ ਉਹਦੇ ਸਿਰ ਤੇ ਫਿਰ ਜੂ ਨਹੀਂ ਸਰਕਦੀ ਠੀਕ ਹੈ ਜੀ ਅੱਗੋਂ ਸਾਨੂੰ ਉਲਟਾ ਮਜ਼ਾਕ ਕਰੇਗਾ ਤੇ ਸਾਡੀ ਬੇਨਤੀ ਇਹ ਆ ਕਿ ਜਲਦ ਤੋਂ ਜਲਦ ਟਾਈਮ ਟੇਬਲ ਬਣਾਇਆ ਜਾਵੇ ਤੇ ਨਹੀਂ ਅਸੀਂ ਜਿਹੜਾ ਵਾ ਅੱਗੇ ਤੁਹਾਨੂੰ ਦਰਖਾਸਤ ਤੁਹਾਨੂੰ ਦੱਸ ਚੁੱਕੇ ਆ 16 161 2024 ਨੂੰ ਅਸੀਂ ਦਰਖਾਸਤ ਮਾਨਯੋਗ ਡੀਸੀ ਸਾਹਿਬ ਨੂੰ ਐਸ ਡੀ ਐਮ ਸਾਹਿਬ ਨੂੰ ਸੈਟਰੀਅਟ ਪੰਜਾਬ ਚੰਡੀਗੜ੍ਹ ਤੇ ਟ੍ਰਾਂਸਪੋਰਟ ਮੰਤਰੀ ਤੇ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਇੱਕ ਸਾਨੂੰ ਜਵਾਬ ਆ ਚੁੱਕਾ ਵਾ ਕਿ ਤੁਹਾਡੇ ਨਾਲ ਸਿੱਧੇ ਤੌਰ ਤੇ ਰਾਬਤਾ ਕੀਤਾ ਜਾਏਗਾ ਟਰਾਂਸਪੋਰਟ ਭਵਾ ਕਰੇਗਾ ਪਰ ਅੱਜ ਤੱਕ ਇੱਕ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ ਸਾਡੇ ਨਾਲ ਕੋਈ ਰਾਬਤਾ ਨਹੀਂ ਹੋਇਆ ਅਸੀਂ 29 ਤਰੀਕ 29 2 2024 ਨੂੰ ਦੁਪਹਿਰੇ 2 ਵਜੇ ਸਰਕਾਰੀ ਹਸਪੀਟਲ ਦੇ ਸਾਹਮਣੇ ਆਪਣੀ ਇੱਕ ਬੱਸ ਜਿਹੜੀ ਹੈ ਸਾਡੇ ਮੂੰਹੋਂ ਗੱਲਾਂ ਜੱਚਦੀਆਂ ਨਹੀਂ ਗਈਆਂ ਤੇ ਨਾ ਹੀ ਇਹ ਕਹਿਣ ਯੋਗ ਨੇ ਕਿ ਅਸੀਂ 29 ਤਰੀਕ ਨੂੰ ਇਸੇ ਮਹੀਨੇ ਆਪਣੀ ਬੱਸ ਸਾੜਨ ਜਾ ਰਹੇ ਆ ਜੀ ਦੁਖੀ ਹੋ ਕੇ ਕਿਉਂਕਿ ਸਾਡੀ ਕੋਈ ਸੁਣਵਾਈ ਨਹੀਂ ਹੋਈ ਜਤਿੰਦਰ ਸਿੰਘ ਜੀ ਜਤਿੰਦਰ ਸਿੰਘ ਜੀ ਇਹ ਕਦੋਂ ਦੀਆਂ ਬੱਸਾਂ ਤੇ ਕਿੰਨੀਆਂ ਬੱਸਾਂ ਤੁਹਾਡੀਆਂ ਖੜੀਆਂ ਤੇ ਕਿੰਨਾ ਟਿਕਣਾ ਟਿਕਸ ਪਿਆ ਹੋਇਆ ਚਾਰ ਪੰਜ ਬੱਸਾਂ ਖੜੀਆਂ ਨਹੀਂ ਮੇਰੀਆਂ ਦੋ ਸਾਲ ਤੋਂ ਉਹ ਟਾਈਮ ਟੇਬਲ ਲਈ ਬਣਿਆ ਹੈਗਾ ਜੀ ਜਾਣਦੇ ਆ ਕੋਈ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ ਸਾਡੀ ਆਰ ਕੇ ਸੀ ਮੁੱਖ ਮੰਤਰੀ ਹੁਣ ਸਾਹਿਬ ਨੂੰ ਡੀ ਸੀ ਸਾਹਿਬ ਨੂੰ ਲੈਟਰ ਕੱਢੇ ਸੀਗੇ ਉਹਨਾਂ ਨੇ ਸਾਨੂੰ ਭੇਜਿਆ ਸੀਬ ਤੁਹਾਡੀ ਸੁਣਵਾਈ ਹੋਏਗੀ ਪਰ ਕਿਹਦੇ ਕੰਨ ਤੇ ਜੂਨੀ ਸਿਰਕਦੀ ਵੀ ਕੋਈ ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ ਕੱਲ ਵੀ ਗਏ ਸੀਗੇ ਉਲਟਾ ਹੱਡਾ ਮਜ਼ਾਕ ਡਾਇਆ ਜਾ ਰਿਹਾ ਜੀ ਕੀ ਹੁਣ ਮੰਗ ਕੀ ਕਰਦੇ ਮੰਗ ਸਾਡੀ ਇਹ ਵੀ ਸਾਡੇ 29 ਤਰੀਕ ਨੂੰ ਪਹਿਲਾ ਪਹਿਲਾ ਟਾਈਮ ਟੇਬਲ ਬਣਾਤਾ ਜਾਏ ਤੇ ਠੀਕ ਹੈ ਨੇ ਤੇ 29 ਤਰੀਕ ਨੂੰ ਠੀਕ 2 ਵਜੇ ਸਰਕਾਰੀ ਹਸਪੀਟਲ ਦੇ ਸਾਹਮਣੇ ਜੇ ਭਿੰਡਰ ਭਾਜੀ ਨੇ ਕਿਹਾ ਆ ਬਸ ਪੱਕੀ ਸਾੜੀ ਜਾਏਗੀ